ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਮੇਰੇ YouTube channel Gurpinder Pinder 1313 ਤੇ। ਦੋਸਤੋ, ਅਰਦਾਸ ਕਰਦੀ ਹਾਂ ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਇੱਕ ਧੀ ਦਾ ਦਰਦ। ਇੱਕ ਧੀ ਦਾ ਦਰਦ ਸਿਰਫ ਮਾਂ-ਬਾਪ ਹੀ ਜਾਣਦੇ ਨੇ, ਕਿਉਂਕਿ ਜੇ ਧੀ ਆਪਣੇ ਸਹੁਰਿਆਂ ਦੇ ਘਰ ਵਧੀਆ ਖੁਸ਼ਹਾਲ ਜੀਵਨ ਬਤੀਤ ਕਰਦੀ ਹੈ ਤਾਂ ਕਦੇ ਵੀ ਆਪਣੇ ਮਾਂ-ਬਾਪ ਨੂੰ ਲਾ ਵਧਾ ਕੇ ਗੱਲਾਂ ਨਹੀਂ ਕਰੇਗੀ। ਜੇ ਸੱਸ ਸਹੁਰਾ ਨੂੰਹ ਨੂੰ ਧੀ ਦਾ ਦਰਜਾ ਦੇਣ ਤਾਂ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਉਹਨਾਂ ਦੇ ਫਰਜ਼ ਦੱਸਣ ਦੀ ਲੋੜ ਪਵੇਗੀ। ਉਹ ਤੁਹਾਡੇ ਘਰ ਰਹਿ ਕੇ ਇੰਨਾ ਕੁਛ ਬਰਦਾਸ਼ਤ ਵੀ ਕਰਦੀ ਏ, ਫਿਰ ਵੀ ਤੁਸੀਂ ਉਹਦਾ ਸਾਥ ਨਹੀਂ ਦਿੰਦੇ ਉਹਦੇ ਲਈ। ਧੀ ਆਪਣਾ ਜਿਹੜਾ ਦਰਦ ਹੈ ਮਾਂ-ਬਾਪ ਨੂੰ ਉਦੋਂ ਹੀ ਦੱਸਦੀ ਏ ਜਦੋਂ ਸਹੁਰੇ ਘਰ ਦੇ ਵਿੱਚ ਉਹਨੂੰ ਕੋਈ ਨਹੀਂ ਪੁੱਛਦਾ ਉਹਦਾ ਹਾਲ ਚਾਲ, ਐਵੇਂ ਹੀ ਬਦਨਾਮ ਕਰ ਦਿੱਤਾ ਜਾਂਦਾ ਹੈ। ਧੀਆਂ ਪੇਕਿਆਂ ਨੂੰ ਸਾਰੀਆਂ ਗੱਲਾਂ ਦੱਸਦੀਆਂ ਨੇ। ਮੈਂ ਤਾਂ ਹਰੇਕ ਮਾਂ-ਬਾਪ ਨੂੰ ਇਹੋ ਹੀ ਕਹਾਂਗੀ, ਆਪਣੀ ਨੂੰਹ ਨੂੰ ਧੀ ਦਾ ਦਰਜਾ ਜ਼ਰੂਰ ਦਿਆ ਕਰੋ। ਤਾਂ ਮੈਂ ਵੀਰਾਂ ਨੂੰ ਵੀ ਇਹੋ ਬੇਨਤੀ ਕਰਦੀ ਹਾਂ ਵੀ ਆਪਣੇ ਹਮਸਫਰ ਦਾ ਜਿਹੜਾ ਸਾਥ ਹੈ ਜ਼ਰੂਰ ਦਿਆ ਕਰੋ, ਉਹਦਾ ਖਿਆਲ ਜ਼ਰੂਰ ਰੱਖਿਆ ਕਰੋ, ਉਹਨੂੰ ਕਿਹੜੀ ਚੀਜ਼ ਦੀ ਲੋੜ ਹੈ ਜਾਂ ਕਿਹੜਾ ਦੁੱਖ ਤਕਲੀਫ ਹੈ, ਉਹਦੇ ਨਾਲ ਜ਼ਰੂਰ ਖੜ੍ਹਿਆ ਕਰੋ, ਕਿਉਂਕਿ ਵਿਆਹ ਤੋਂ ਬਾਅਦ ਸੱਸ ਸਹੁਰਾ ਅਤੇ ਹਮਸਫਰ ਦੀ ਜ਼ਿੰਮੇਵਾਰੀ ਹੀ ਬਣਦੀ ਹੈ ਉਸਦੀ ਜ਼ਿੰਮੇਵਾਰੀ ਚੱਕਣ ਦੀ, ਨਾ ਕਿ ਮਾਂ-ਬਾਪ ਦੀ ਜ਼ਿੰਮੇਵਾਰੀ ਹੁੰਦੀ ਹੈ।